ਖਾਲੀ ਪੇਟ ਹੁੰਦਾ।
ਆਹ ਚੀਜ਼ ਹੈਗੀ ਜੀ।
ਹਾਂਜੀ ਹਾਂ, ਬਿਲਕੁਲ।
ਤੇ ਇਹਦੇ ਵਿੱਚ ਵੀ ਸੇਮ ਹੀ ਹੈ ਜੀ ਜੀ
ਦੋ ਤਿੰਨ ਦਿਨਾਂ ਦੇ ਵਿੱਚ ਤਾਂ ਜੀ ਸ਼ੂਗਰ ਲੈਵਲ ਜਿਹੜੀ ਹੈ ਬਿਲਕੁਲ ਨਾਰਮਲ ਹੋ ਜਾਂਦੀ ਹੈ।
ਜੇ ਕਿਸੇ ਨੂੰ ਤਿੰਨ ਦਿਨਾਂ ਦੇ ਵਿੱਚ ਨਹੀਂ ਫਰਕ ਪੈਂਦਾ ਫਿਰ?
ਫਿਰ ਅਸੀਂ ਦਵਾਈ ਵਾਪਸ, ਪੈਸੇ ਵਾਪਸ ਦੀ ਵੀ ਗਾਰੰਟੀ।
ਪੈਸੇ ਵਾ- ਸਤਿ ਸ਼੍ਰੀ ਅਕਾਲ ਦੋਸਤੋ, ਕੁਰਕਸ਼ੇਤਰਾ ਦੇ ਵਿੱਚ ਖੜਿਆਂਗੇ। ਬ੍ਰਹਮ ਸਰੋਵਰ ਦੇ ਗੇਟ ਦੇ ਬਿਲਕੁਲ ਸਾਹਮਣੇ ਇੱਕ ਅਜਿਹਾ ਵੈਦ ਆ ਜਿਹੜਾ ਸ਼ੂਗਰ ਦਾ ਮਤਲਬ ਇਲਾਜ ਕਰਦਾਗਾ, ਤੁਹਾਡਾ ਸੌ ਪਰਸੈਂਟ ਸ਼ੂਗਰ ਦਾ ਇਲਾਜ ਕਰੂਗਾ। ਪਹਿਲੇ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈਣ ਲੱਗ ਜੂਗਾ। ਜੇ ਨਾ ਫਰਕ ਪਿਆ, ਤੁਹਾਡੇ ਸਾਰੇ ਪੈਸੇ ਵਾਪਸ ਕਰ ਦਿੰਦੇ ਆ। ਤੇ ਬਾਕੀ ਦੀ ਗੱਲਬਾਤ ਆਪਾਂ ਅੰਦਰ ਜਾ ਕੇ ਕਰ ਦਿਆਂਗੇ। ਹੋਰ ਵੀ ਬਿਮਾਰੀਆਂ ਦਾ ਬਹੁਤ ਜ਼ਿਆਦਾ ਹੱਲ ਕਰਦੇ ਨੇ। ਤੇ ਅ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੇ ਕਿਹੜੇ ਮਤਲਬ ਤੁਸੀਂ ਦੁੱਖਾਂ ਦੀਆਂ ਦਵਾਈਆਂ ਦਿੰਦੇ ਹੋ ਜੀ?
ਅਸੀਂ ਸ਼ੂਗਰ ਦੀ ਦਿੰਦੇ ਹਾਂ ਜੀ, ਪੱਥਰੀ ਦੀ, ਬੀਪੀ ਦੀ, ਚਿਕਨਗੁਨੀਆ, ਪੀਲੀਆ, ਗਠੀਆ ਬਾਈ, ਜੋੜਾਂ ਦਾ ਦਰਦ, ਸਰਵਾਈਕਲ।
ਜਿਹੜੀਆਂ ਤੁਹਾਡੀਆਂ ਦਵਾਈਆਂ ਨੇ ਦੇਸੀ ਤਰੀਕੇ ਨਾਲ ਤਿਆਰ ਕਰੀਆਂ ਹੋਈਆਂ ਨੇ?
ਹਾਂਜੀ ਹਾਂ, ਬਿਲਕੁਲ ਆਯੁਰਵੈਦਿਕ ਹੁੰਦੀਆਂ ਨੇ।
ਮਤਲਬ ਜਿਹੜਾ ਤੁਹਾਡੇ ਤੋਂ ਮਰੀਜ਼ ਇੱਕ ਵਾਰੀ ਦਵਾਈ ਲੈ ਗਿਆ, ਕਿੰਨੇ ਦਿਨਾਂ ਦੇ ਵਿੱਚ ਫਰਕ ਪੈ ਜਾਂਦਾ ਜੀ?
ਤਿੰਨ ਦਿਨਾਂ ਦੇ ਵਿੱਚ ਤਾਂ ਜੀ ਸ਼ੂਗਰ ਲੈਵਲ ਜਿਹੜੀ ਹੈ ਬਿਲਕੁਲ ਨਾਰਮਲ ਹੋ ਜਾਂਦੀ ਹੈ।
ਜੇ ਕਿਸੇ ਨੂੰ ਤਿੰਨ ਦਿਨਾਂ ਦੇ ਵਿੱਚ ਨਹੀਂ ਫਰਕ ਪੈਂਦਾ ਫਿਰ?
ਫਿਰ ਅਸੀਂ ਦਵਾਈ ਵਾਪਸ, ਪੈਸੇ ਵਾਪਸ ਦੀ ਵੀ ਗਾਰੰਟੀ।
ਪੈਸੇ ਵਾਪਸ ਦੇ ਦੂੰਗੀ ਜੀ।
ਹਾਂਜੀ ਹਾਂ, ਬਿਲਕੁਲ।
ਤੇ ਹੋਰ ਕਿਹੜੀਆਂ ਬਿਮਾਰੀਆਂ ਦਾ ਹੱਲ ਕਰ ਦੂੰ ਨਾਲ ਨਾਲ? ਤੁਸੀਂ ਫ੍ਰੀ ਦੇ ਵਿੱਚ ਵੀ ਕਰਦੇ ਹੋ ਮੈਂ ਸੁਣਿਆ ਗਾ।
ਹਾਂਜੀ ਹਾਂ, ਬਿਲਕੁਲ। ਅਸੀਂ ਅੱਖਾਂ 'ਚ ਪਾਉਣ ਵਾਲੀ ਬਿਲਕੁਲ ਫ੍ਰੀ ਦਵਾਈ ਦਿੰਦੇ ਹਾਂ, ਪੱਥਰੀ ਦੀ ਫ੍ਰੀ ਦਿੰਦੇ ਹਾਂ, ਪੀਲੀਏ ਦੀ ਫ੍ਰੀ ਹੈ, ਚਿਕਨਗੁਨੀਆ ਦੀ ਫ੍ਰੀ ਹੈ ਜੀ।
ਹਾਂ, ਤੇ ਤੁਸੀਂ ਦੱਸੋਗੇ ਜੀ ਇਹਦੇ ਵਿੱਚ ਕੀ ਕੀ ਪਾਉਣੇ ਜੀ ਤੁਸੀਂ ਦਵਾਈ?
हाँ जी हाँ, बिल्कुल। नीम, करेला, जामन, मेथी, आंवला, हरड़, बरेड़ा, बेलगिरी, कलौंजी का तो एक मिश्रण होता है।
ਹਾਂ,
गिलोय, सत्त, सतगाड़, गुरमार, विजयसार, सर्वगंधा का एक मिश्रण होता है।
ਠੀਕ ਹੈ ਜੀ।
ਜੀ।
ਵੀ ਮਤਲਬ ਸਾਰੀਆਂ ਦੇਸੀ ਚੀਜ਼ਾਂ ਨੇ ਜੀ।
ਹਾਂਜੀ ਹਾਂ, ਬਿਲਕੁਲ ਦੇਸੀ ਚੀਜ਼ਾਂ ਨੇ। ਇਹ ਤਿੰਨ ਤਿੰਨ ਗ੍ਰਾਮ ਦੀ ਮਾਤਰਾ ਦੇ ਵਿੱਚ ਲੈਣੀ ਹੁੰਦੀ ਹੈ।
ਹੂੰ।
ਸਵੇਰੇ ਉੱਠ ਕੇ ਖਾਲੀ ਪੇਟ ਔਰ ਰਾਤ ਨੂੰ ਰੋਟੀ ਖਾਣ ਤੋਂ ਇੱਕ ਘੰਟਾ ਪਹਿਲਾਂ ਵੀ ਸਾਡਾ ਖਾਲੀ ਪੇਟ ਹੁੰਦਾ।
ਆਹ ਚੀਜ਼ ਹੈਗੀ ਜੀ।
ਹਾਂਜੀ ਹਾਂ, ਬਿਲਕੁਲ।
ਤੇ ਇਹਦੇ ਵਿੱਚ ਵੀ ਸੇਮ ਹੀ ਹੈ ਜੀ ਜੀ
ਦੋ ਅਸੀਂ ਅਲੱਗ-ਅਲੱਗ ਹੈ ਜੀ, ਦੋਵਾਂ 'ਚ ਅਲੱਗ-ਅਲੱਗ ਮਿਸ਼ਰਣ ਹੈ।
ਹਾਂ,
ਇਹਨਾਂ ਨੂੰ ਲੈਂਦੇ ਸਮੇਂ ਇਕੱਠਾ ਕਰਨਾ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ। ਜੇ ਮਤਲਬ ਕਿਸੇ ਨੇ ਦਵਾਈਆਂ ਤੁਹਾਡੇ ਤੋਂ ਇਹ ਮੰਗਵਾਉਣੀਆਂ ਹੋਣ, ਤੁਸੀਂ ਕਿਵੇਂ ਮੰਗਵਾ ਸਕਦੇ ਹੋ?
ਆਨਲਾਈਨ ਵੀ ਆਰਡਰ ਹੋ ਜਾਂਦੀ ਹੈ ਜੀ।
ਠੀਕ ਆ, ਬਾਕੀ ਨਹੀਂ ਤੁਸੀਂ ਇੱਥੋਂ ਦਾ ਐਡਰੈਸ ਜ਼ਰੂਰ ਦੱਸਿਓ ਜੀ ਇੱਕ ਵਾਰੀ।
ਸਾਡਾ ਕੁਰੂਕਸ਼ੇਤਰ ਦੇ ਵਿੱਚ ਹੈ ਜੀ, ਬ੍ਰਹਮ ਸਰੋਵਰ ਦਾ ਜਿਹੜਾ ਮੇਨ ਗੇਟ ਹੈ ਉਹਦੇ ਸਾਹਮਣੇ ਬਿਰਲਾ ਮੰਦਿਰ ਵਾਲੀ ਸੜਕ ਜਾ ਰਹੀ ਹੈ।
ਚੌਵੀ ਘੰਟੇ ਅਵੇਲੇਬਲ ਹੋ ਜੀ ਇੱਥੇ ਤੁਸੀਂ?
ਸਰ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਕਲੀਨਿਕ ਓਪਨ ਹੈ।
ਠੀਕ ਹੈ ਜੀ। ਤੇ ਇੱਕ ਮੈਨੂੰ ਉਹ ਦੱਸੋ ਜੀ, ਜਿਹੜਾ ਤੁਸੀਂ ਫ੍ਰੀ ਦੇ ਵਿੱਚ ਇਲਾਜ ਕਰਦੇ ਹੋ, ਕਿਹੜੀਆਂ ਕਿਹੜੀਆਂ ਉਹ ਸੀਗੀਆਂ?
ਸੰਡੇ ਨੂੰ ਵੀ ਓਪਨ ਹੈ। ਉਹ ਅੱਖਾਂ 'ਚ ਪਾਉਣ ਵਾਲੀ ਫ੍ਰੀ ਦਿੰਦੇ ਹਾਂ ਜੀ ਅਸੀਂ, ਪੱਥਰੀ ਦੀ ਫ੍ਰੀ ਹੈ, ਚਿਕਨਗੁਨੀਆ ਦੀ ਫ੍ਰੀ ਹੈ ਤੇ ਪੀਲੀਏ ਦੀ ਫ੍ਰੀ ਹੈ ਜੀ।
ਹਾਂ ਮਿੱਤਰੋ, ਆਹ ਗੱਲ ਮੈਨੂੰ ਬਹੁਤ ਵੱਡੀ ਲੱਗੀ ਇਹਨਾਂ ਦੀ ਵੀ ਪਾਥਰੀ ਦੀ ਦਵਾਈ ਹੈ ਜਿਹੜੀ, ਜਾਂ ਚਿਕਨਗੁਨੀਆ ਤੇ ਹੋਰ ਕਿਹੜਾ ਸੀ ਭੈਣ?
ਪੱਥਰੀ ਦੀ,
ਪਾਥਰੀ ਹੋ ਗਿਆ, ਹੋਰ ਹੀ
ਚਿਕਨਗੁਨੀਆ, ਪੀਲੀਆ।
ਪੀਲੀਆ ਤੇ ਅੱਖਾਂ ਦੀ ਦਵਾਈ ਇਹ ਬਿਲਕੁਲ ਫ੍ਰੀ ਦੇ ਵਿੱਚ ਦਿੰਦੇ ਨੇਗੇ। ਬਹੁਤ ਵੱਡੀ ਸੇਵਾ ਦੀ ਗੱਲ ਹੈਗੀ। ਤੇ ਸ਼ੂਗਰ ਵਾਲਿਆਂ ਨੇ ਵੀ ਮਤਲਬ ਨਾ ਮਾਤਰ ਦੇ ਵਿੱਚ, ਇਹਦਾ ਕੋਈ ਨਜਾਇਜ਼ ਖਰਚਾ ਤਾਂ ਨਹੀਂ ਹੈਗਾ ਜੀ?
ਨਹੀਂ ਜੀ ਨਹੀਂ, ਬਿਲਕੁਲ।
ਸ਼ੂਗਰ ਨਾਲ ਜੂਝ ਰਹੇ ਹੋਵੋਗੇ, ਇੱਕ ਵਾਰੀ ਇੱਥੇ ਜ਼ਰੂਰ ਆਇਓ। ਇੱਥੇ ਪੇਸ਼ੈਂਟ ਹੈਗੇ ਨੇ ਜੀ ਜਿਨ੍ਹਾਂ ਦਾ ਮਤਲਬ ਸ਼ੂਗਰ ਠੀਕ ਹੋਇਆ ਹੋਵੇ?
ਹਾਂਜੀ ਹਾਂ, ਬਿਲਕੁਲ।
ਤੇ ਮਿੱਤਰੋ, ਇੱਧਰ ਇੱਕ ਪੇਸ਼ੈਂਟ ਬੈਠਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਦਵਾਈ?
ਮੈਨੂੰ ਹੋ ਗਏ तीन महीने, मेरी तीन साढ़े तीन सौ थी तो शुगर जी अब एक सौ दस रह गई है।
ਸ਼ੂਗਰ ਬਿਲਕੁਲ ਠੀਕ ਹੋ ਗਈ?
बिल्कुल सही है। नहीं दवा नहीं कोई नहीं, मैं दवाई छੱਡਤੀ अब तो अब कोई मेरे को मतलब ज़रूरत नहीं दवाई की।
ਕਿਸੇ ਚੀਜ਼ ਦਾ ਬੰਨਣ ਬੁੰਨਣ ਰੱਖਣ ਨੂੰ ਕਿਹਾ? ਹੂੰ।
तीन महीने बाद उनको मैं कह रहा हूँ भाई मतलब एक बार लेके देखो, ये हफ्ते में पता लग जाएगा।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ? ਹੂੰ ਹੂੰ
अगर ना पता लगे जाए अपने पैसे वापस दे रहे, इतना दावा कर रहे हैं।
ਹਾਂ, ਵੀ ਮਤਲਬ ਜਾਨ ਬਚਾਉਣ ਵਾਲਾ ਕੰਮ ਹੀ ਹੈ ਕਹਦੋ।
हाँ, जान बचाने वाला काम है ये, मतलब और उससे बचो और ये दवाई लो।
ਹਾਂ,
देसी दवाई है, देसी जड़ी बूटियों की बनाई हुई है।
ਮੈਂ ਤਾਂ ਮਿੱਤਰੋ ਤੁਹਾਨੂੰ ਇੱਕ ਹੀ ਸਲਾਹ ਦਊਂਗਾ ਵੀ ਜੇ ਮਤਲਬ ਤੁਸੀਂ ਸ਼ੂਗਰ ਤੋਂ ਪਰੇਸ਼ਾਨ ਹੋਗੇ, ਇੱਕ ਵਾਰੀ ਜ਼ਰੂਰ ਆਇਓ, ਸੌ ਪਰਸੈਂਟ ਹੱਲ ਕਰਨਗੇ। ਕੋਈ ਨਜਾਇਜ਼ ਖਰਚਾ ਵੀ ਨਹੀਂ ਹੈ, ਜਾਇਜ਼ ਖਰਚਾ ਗਾ। ਇਕੱਲਾ ਜੜੀ ਬੂਟੀਆਂ ਦਾ ਜਿਹੜਾ ਮਤਲਬ ਆਉਂਦਾ ਗਾ, ਉਹੀ ਖਰਚਾ ਲੈਂਦਾ। ਆਪਦੇ ਰਿਸ਼ਤੇਦਾਰਾਂ ਤੱਕ ਵੀਡੀਓ ਜ਼ਰੂਰ ਪਹੁੰਚਿਓ, ਕਿਉਂਕਿ ਆਹ ਸ਼ੂਗਰ ਵਾਲੀ ਬਿਮਾਰੀ ਤੋਂ ਸਾਰੇ ਮਤਲਬ ਪਰੇਸ਼ਾਨ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ੂਗਰ ਦਾ ਹੱਲ ਸੌ ਪਰਸੈਂਟ ਹੋਊਗਾ ਇੱਥੇ। ਧੰਨਵਾਦ ਜੀ।